ਸਤਿ ਸ਼੍ਰੀ ਅਕਾਲ ਜੀ। ਸਬਜ਼ੀਆਂ ਦੇ ਵਿਟਾਮਿਨ ਬਿਨਾਂ ਨਸ਼ਟ ਕੀਤੇ ਅੱਜ ਮੈਂ ਬਣਾਇਆ ਪੈਨ ਦੇ ਵਿੱਚ, ਕੜਾਹੀ ਦੇ ਵਿੱਚ ਵੈਜੀਟੇਬਲ ਪੁਲਾਓ ਬਿਨਾਂ ਕੁੱਕਰ ਤੋਂ, ਉਹ ਵੀ ਦਸ ਮਿੰਟ ਵਿੱਚ ਬਣ ਕੇ ਤਿਆਰ ਹੋ ਗਿਆ। ਦੇਖੋ, ਕੱਲਾ ਕੱਲਾ ਦਾਣਾ ਖਿਲਿਆ ਖਿਲਿਆ ਦਾਣਾ ਆ, ਸਬਜ਼ੀਆਂ ਪੂਰੀਆਂ ਆ, ਕੋਈ ਸਬਜ਼ੀ ਮੈਸ਼ ਨਹੀਂ ਹੋਈ ਹੋਈ ਹੈਗੀ। ਬਹੁਤ ਵਧੀਆ ਤੇ ਇੰਨਾ ਪਸੰਦ ਆਇਆ, ਸਾਰੇ ਪਰਿਵਾਰ ਨੇ ਬੜਾ ਖੁਸ਼ ਹੋ ਕੇ ਖਾਧਾ। ਸਾਰੇ ਸਾਡੇ ਗੈਸਟ ਵੀ ਆਏ ਹੋਏ ਸੀ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਇਆ, ਕਿਉਂਕਿ ਆਪਾਂ ਇਹ ਪਤੀਲੇ, ਸੌਰੀ, ਕੜਾਹੀ ਦੇ ਵਿੱਚ ਬਣਾਇਆ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਇਹ Jyoti Maan family channel ਤੇ ਤੁਹਾਡਾ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਖੁਸ਼ ਰਹੋ ਜੀ, ਚੜ੍ਹਦੀ ਕਲਾ 'ਚ ਰੱਖੇ ਜੀ ਤੇ ਆਪਣੇ ਆਪਣੇ ਘਰਾਂ ਦੇ ਵਿੱਚ ਹੱਸਦੇ ਵਸਦੇ ਰਹੋ। ਵਾਹਿਗੁਰੂ ਦੇ ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ ਤੁਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ। ਅੱਜ ਮੈਂ ਬਣਾ ਰਹੀ ਹਾਂ ਜੀ ਕੜਾਹੀ ਦੇ ਵਿੱਚ, ਪੈਨ ਦੇ ਵਿੱਚ ਵੈਜੀਟੇਬਲ ਪੁਲਾਓ। ਇਹ ਬੀਨਸ ਕੱਟੀਆਂ ਹੋਈਆਂ, ਸ਼ਿਮਲਾ ਮਿਰਚ ਕੱਟੀ ਹੋਈ ਆ ਤੇ ਇਹ ਜੀ ਕੱਟੀਆਂ ਹੋਈਆਂ ਗਾਜਰਾਂ, ਥੋੜ੍ਹੀਆਂ ਨਾ ਬਹੁਤੀਆਂ ਮੋਟੀਆਂ ਨਾ ਬਰੀਕ ਆ, ਇਹ ਗਾਜਰਾਂ ਕੱਟੀਆਂ ਹੋਈਆਂ ਲੈ ਲਈਆਂ। ਪੈਨ ਦੇ ਵਿੱਚ ਮੈਂ ਪਾ ਲਿਆ ਜੀ ਕੁਕਿੰਗ ਆਇਲ ਤੇ ਇਹ ਹੈਗੀ ਆ ਜੀ ਗੋਭੀ, ਗੋਭੀ ਕੱਟੀ ਹੋਈ। ਸਾਰੀਆਂ ਚੀਜ਼ਾਂ ਨੂੰ ਪਹਿਲਾਂ ਧੋ ਕੇ, ਆ ਦੇਖੋ, ਇਹ ਹੈਗੇ ਗ੍ਰੀਨ ਪੀਸ, ਹਰੇ ਮਟਰ ਜਿਹੜੇ ਹੁਣ ਆ ਰਹੇ ਆ, ਫਰੋਜ਼ਨ ਨਹੀਂ ਹੈਗੇ ਜੀ ਇਹ। ਤੇ ਨਾਲ ਹੀ ਇਹ ਮੈਂ ਲੰਬਾ ਕੱਟਿਆ ਹੋਇਆ ਵੱਡਾ ਪਿਆਜ਼, ਟਮਾਟਰ, ਇੱਕ ਵੱਡਾ ਲਸਣ ਅਦਰਕ ਕੱਦੂਕਸ ਕੀਤਾ ਹੋਇਆ ਤੇ ਦੋ ਤਿੰਨ ਮਿਰਚਾਂ ਕੱਟੀਆਂ ਹੋਈਆਂ। ਇਹ ਜੀ ਅੱਧਾ ਘੰਟਾ ਪਹਿਲਾਂ ਮੈਂ ਬਾਸਮਤੀ ਦੇ ਚੌਲਾਂ ਨੂੰ ਚੰਗੀ ਤਰ੍ਹਾਂ ਤਿੰਨ ਚਾਰ ਪਾਣੀਆਂ ਦੇ ਵਿੱਚ ਧੋ ਕੇ ਫਿਰ ਮੈਂ ਇਹਨਾਂ ਨੂੰ ਭਿਉਂ ਕੇ ਰੱਖਿਆ ਹੋਇਆ ਆ। ਇਹੀ ਇਹਦੇ ਇਹਦਾ ਇਹੀ ਸੀਕਰਟ। ਇੱਕ ਆਲੂ ਪਾਉਣ ਵਾਸਤੇ ਮੈਂ ਇਹ ਆਲੂ ਨੂੰ ਹਜੇ ਠਹਿਰ ਕੇ ਕੱਟਣਾ, ਕਿਉਂਕਿ ਜੇ ਕੱਟਿਆ ਤਾਂ ਇਹ ਆਲੂ ਕਾਲੇ ਹੋ ਜਾਂਦੇ ਆ ਜੀ। ਇਹੀ ਇਹਦਾ ਸੀਕਰਟ ਆ ਕਿ ਦਸ ਮਿੰਟ ਵਿੱਚ ਸਾਡੇ ਜਿਹੜੇ ਚਾਵਲ ਬਣ ਕੇ ਤਿਆਰ ਹੋ ਜਾਂਦੇ ਆ, ਕਿਉਂਕਿ ਆਪਾਂ ਇਹਨੂੰ ਅੱਧਾ ਘੰਟਾ ਪਹਿਲਾਂ ਭਿਉਣਾ ਆ। ਇਹ ਹੈਗੀ ਜਾਵਿਤਰੀ, ਤੇਜ ਪੱਤਾ ਤੇ ਇੱਕ ਵੱਡੀ ਇਲਾਇਚੀ ਖੋਲ੍ਹ ਕੇ ਪਾਈ ਆ ਜੀ। ਮੈਂ ਦਾਲਚੀਨੀ ਕੱਢੀ ਹੋਈ ਸੀ, ਦਾਲਚੀਨੀ ਇੱਕ ਸਾਈਡ 'ਤੇ ਡਿੱਗ ਗਈ, ਮੈਨੂੰ ਦਾਲਚੀਨੀ ਦਾ ਚੇਤਾ ਭੁੱਲ ਗਿਆ। ਚਾਹੋ ਤਾਂ ਤੁਸੀਂ ਦਾਲਚੀਨੀ ਵੀ ਪਾ ਸਕਦੇ ਆ, ਲੌਂਗ ਵੀ ਪਾ ਸਕਦੇ ਆ, ਪਰ ਮੈਂ ਲੌਂਗ ਨਹੀਂ ਪਾਏ। ਐਸੇ ਤਰ੍ਹਾਂ ਹੀ ਬਸ ਇੰਨੀਆਂ ਕੁ ਚੀਜ਼ਾਂ ਪਾਉਣ ਦੇ ਨਾਲ ਹੀ ਇਹ ਸਾਡਾ ਜਿਹੜਾ ਪੁਲਾਓ ਆ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਆ ਜੀ। ਤੁਸੀਂ ਬਣਾਇਓ। ਸਾਡੇ ਅੱਜ ਆਉਣਾ ਸੀਗਾ ਗੈਸਟ ਨੇ ਸਾਡੇ ਘਰ ਮਿਲਣ ਵਾਸਤੇ, ਤੇ ਮੈਂ ਸੋਚਿਆ ਚਲੋ ਅੱਜ ਇਹ ਪੁਲਾਓ ਬਣਾਉਂਦੇ ਹਾਂ, ਨਾਲੇ ਉਹਨਾਂ ਨੂੰ ਵੀ ਖਵਾਉਂਦੇ ਹਾਂ। ਇਹ ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਪਾ ਲੈਣੇ ਆ ਪਿਆਜ਼। ਇਸ ਤਰ੍ਹਾਂ ਲੰਬਾਈ ਦੇ ਵਿੱਚ ਪਿਆਜ਼ ਕੱਟਣੇ ਆ। ਪਿਆਜ਼ਾਂ ਨੂੰ ਜਿਹੜਾ ਆਪਾਂ ਜ਼ਿਆਦਾ ਜ਼ਿਆਦਾ ਡਾਰਕ ਬਰਾਊਨ ਨਹੀਂ ਕਰਨਾ ਤੇ ਜ਼ਿਆਦਾ ਕੱਚਾ ਵੀ ਨਹੀਂ ਰੱਖਣਾ, ਮੀਡੀਅਮ ਜਿਹਾ ਹੀ ਰੱਖਣਾ ਆ। ਹਲਕਾ ਹਲਕਾ ਗੁਲਾਬੀ ਗੁਲਾਬੀ, ਹਲਕਾ ਲਾਈਟ ਗੋਲਡ ਜਿਹਾ ਹੋ ਜਾਵੇ ਤੇ ਉਨੀ ਦੇਰ ਮੈਂ ਇਹਨਾਂ ਨੂੰ ਪਿਆਜ਼ਾਂ ਨੂੰ ਪਕਾਉਣਾ ਆ। ਜਿਹੜਾ ਮੈਂ ਤੇਲ ਪਾਇਆ ਕੁਕਿੰਗ ਆਇਲ, ਇਹ ਵੱਡੇ ਤਿੰਨ ਚਮਚ ਪਾਏ ਆ, ਕਿਉਂਕਿ ਚੰਗੀ ਤਰ੍ਹਾਂ ਇਹਦੇ ਵਿੱਚ ਮਸਾਲੇ ਜਿਹੜੇ ਅਸੀਂ ਭੁੰਨਣੇ ਆ। ਲਓ ਜੀ, ਇਸ ਤਰ੍ਹਾਂ ਇਹਨਾਂ ਨੂੰ ਹਿਲਾਉਂਦੇ ਰਹਿਣਾ ਆ। ਬਣਾ ਕੇ ਦੇਖਿਓ ਜੀ, ਕੁੱਕਰ ਦੇ ਵਿੱਚ ਆਪਾਂ ਬਣਾਉਂਦੇ ਆ ਨਾ ਤੇ ਸਬਜ਼ੀਆਂ ਕਈ ਵਾਰੀ ਮੈਸ਼ ਹੋ ਜਾਂਦੀਆਂ, ਕਈ ਵਾਰੀ ਚਾਵਲ ਨਹੀਂ ਖਿਲੇ ਖਿਲੇ ਬਣਦੇ। ਤੇ ਦੇਖੋ, ਪਿਆਜ਼ ਸਾਡਾ ਬਰਾਊਨ ਹੋਣਾ ਸ਼ੁਰੂ ਹੋ ਗਿਆ ਤੇ ਹੁਣ ਮੈਂ ਇਹਦੇ ਵਿੱਚ ਪਾਉਂਗੀ ਜੀ ਲਸਣ ਅਦਰਕ ਦੀ ਪੇਸਟ, ਜਿਹੜੇ ਕੱਦੂਕਸ ਕੀਤਾ ਹੋਇਆ ਸੀਗਾ।
ਅਤੇ ਇਹਦਾ ਵੀ ਬਹੁਤ ਵਧੀਆ ਫਲੇਵਰ ਆਉਂਦਾ ਹੈ ਲਸਣ ਦਾ ਅਤੇ ਅਦਰਕ ਦਾ। ਬਸ ਇਹਨੂੰ ਮੈਂ ਇੱਕ ਤੋਂ ਡੇਢ ਮਿੰਟ ਹੀ ਭੁੰਨਦੀ ਹੁੰਦੀ ਕਿਸੇ ਵੀ ਸਬਜ਼ੀ ਦੇ ਵਿੱਚ। ਜਦੋਂ ਵੀ ਮੈਂ ਲਸਣ ਅਦਰਕ ਪਾਉਣਾ ਤਾਂ ਇੱਕ ਤੋਂ ਡੇਢ ਮਿੰਟ ਭੁੰਨਣਾ, ਇੱਕ ਡੇਢ ਮਿੰਟ ਦੇ ਵਿੱਚ ਇਹਦਾ ਕੱਚਾਪਨ ਸਾਰਾ ਖਤਮ ਹੋ ਜਾਂਦਾ। ਉਸ ਤੋਂ ਬਾਅਦ ਮੈਂ ਟਮਾਟਰ ਅਤੇ ਹਰੀਆਂ ਮਿਰਚਾਂ ਜਿਹੜੀਆਂ ਸੀਆਂ, ਇਹਨਾਂ ਨੂੰ ਵੀ ਮੈਂ ਚੰਗੀ ਤਰ੍ਹਾਂ ਇਹਦੇ ਵਿੱਚ ਭੁੰਨ ਲੈਣਾ ਆ, ਪਕਾ ਲੈਣਾ ਹੈ। ਅਤੇ ਆਹ ਦੇਖੋ ਜੀ, ਇਸ ਤਰ੍ਹਾਂ ਟਮਾਟਰ ਨੂੰ ਜ਼ਿਆਦਾ ਮੈਸ਼ ਨਾ ਕਰੋ ਬੇਸ਼ੱਕ ਤੁਸੀਂ, ਅਤੇ ਥੋੜ੍ਹਾ ਜਿਹਾ ਬਸ ਹਲਕਾ ਜਿਹਾ ਕਰਕੇ ਇਹਦੇ ਵਿੱਚ ਆਪਾਂ ਨਮਕ ਵਗੈਰਾ ਜੋ ਵੀ ਪਾਉਣਾ ਆ ਉਸ ਵੇਲੇ ਪਾਉਣਾ ਆ। ਆਪਣੇ ਟੇਸਟ ਦੇ ਮੁਤਾਬਕ ਤੁਸੀਂ ਨਮਕ ਪਾ ਦੇਣਾ ਹੈ ਜੀ। ਅਤੇ ਉਸ ਤੋਂ ਬਾਅਦ ਮੈਂ ਥੋੜ੍ਹੀ ਜਿਹੀ ਚੌਥਾਈ ਟੀਸਪੂਨ ਹਲਦੀ ਪਾਈ ਹੈ ਅਤੇ ਨਾਲ ਪਾਈ ਹੈ ਥੋੜ੍ਹੀ ਜਿਹੀ ਕੁੱਟੀ ਲਾਲ ਮਿਰਚ, ਥੋੜ੍ਹੀ ਜਿਹੀ ਚੌਥਾਈ ਟੀ ਅੱਧੀ ਚਮਚ ਟੀਸਪੂਨ ਕੁੱਟੀ ਲਾਲ ਮਿਰਚ ਅਤੇ ਚੌਥਾਈ ਟੀਸਪੂਨ ਮੈਂ ਦੇਗੀ ਮਿਰਚ ਪਾਈ ਆ ਥੋੜ੍ਹੀ ਜਿਹੀ। ਅਤੇ ਇਹਦੇ ਨਾਲ ਟੇਸਟ ਵੀ ਵਧੀਆ, ਰੰਗ ਸੋਹਣਾ ਆਉਂਦਾ ਆ। ਮੇਨ ਗੱਲ ਜਿਹੜੀ ਹੁੰਦੀ ਆ, ਮੈਨੂੰ ਯਾਦ ਭੁੱਲ ਗਿਆ ਸੀ ਜੀ ਜੀਰੇ ਦਾ, ਜਿਸ ਤਰ੍ਹਾਂ ਦਾਲਚੀਨੀ ਦਾ ਭੁੱਲ ਗਿਆ, ਇਸ ਤਰ੍ਹਾਂ ਜੀਰੇ ਦਾ। ਜੀਰਾ ਮੈਂ ਪਾ ਤਾ, ਦਾਲਚੀਨੀ ਦਾ ਤਾਂ ਮੈਂ ਬਾਅਦ ਵਿੱਚ ਦੇਖੀ ਜਦੋਂ ਸਾਡਾ ਪੁਲਾਓ ਬਣ ਗਿਆ ਸੀ। ਚਲੋ ਕੋਈ ਗੱਲ ਨਹੀਂ, ਫਿਰ ਵੀ ਠੀਕ ਆ, ਜੀਰਾ ਪਾਉਣਾ ਸੀ, ਜੀਰਾ ਤਾਂ ਪਾ ਸਕਦੇ ਹਾਂ। ਹੁਣ ਮੈਂ ਇਹਦੇ ਵਿੱਚ ਕੱਟੀਆਂ ਹੋਈਆਂ ਗਾਜਰਾਂ ਪਾਉਣੀਆਂ ਨਾਲ ਹੀ। ਮਸਾਲੇ ਨੇ ਜਿਹੜਾ ਤੇਲ ਛੱਡ ਦਿੱਤਾ ਸੀ, ਨਾਲ ਹੀ ਪਾ ਦੇਣੀਆਂ ਆ ਮੈਂ ਬੀਨਸ ਇਸ ਤਰ੍ਹਾਂ ਚੰਗੀ ਤਰ੍ਹਾਂ। ਜਿਹੜੀਆਂ ਸ਼ਿਮਲਾ ਮਿਰਚਾਂ ਆ, ਇਹ ਥੋੜ੍ਹਾ ਜਿਹਾ ਰੋਕ ਕੇ ਪਾਉਣੀਆਂ। ਪਹਿਲਾਂ ਇਹਨਾਂ ਨੂੰ ਆਪਾਂ ਸਬਜ਼ੀਆਂ ਨੂੰ ਥੋੜ੍ਹਾ ਜਿਹਾ ਐਵੇਂ ਇੱਕ ਤੋਂ ਡੇਢ ਮਿੰਟ ਦੇ ਲਈ ਪਕਾਉਣਾ ਆ, ਕਿਉਂਕਿ ਜਦੋਂ ਆਪਾਂ ਪਾਣੀ ਪਾ ਕੇ ਚਾਵਲ ਪਾ ਕੇ ਇਹਨਾਂ ਨੂੰ ਬੋਇਲ ਕਰਨਾ, ਸਾਰਾ ਕੁਛ ਬ ਬਹੁਤ ਵਧੀਆ ਸੋਫਟ ਹੋ ਜਾਂਦੀਆਂ ਸਾਰੀਆਂ ਸਬਜ਼ੀਆਂ। ਤਾਜ਼ੀ ਤਾਜ਼ੀ ਸਬਜ਼ੀ ਮੈਂ ਲਈ ਸੀ, ਸੋਚਿਆ ਕਿ ਅੱਜ ਵੈਜੀਟੇਬਲ ਪੁਲਾਓ ਬਣਾਉਂਦੇ ਹਾਂ, ਬੜੀ ਦੇਰ ਹੋ ਗਈ ਪੁਲਾਓ ਬਣਾਇਆ ਹੀ ਨਹੀਂ। ਅਤੇ ਇਹ ਹੈਗੇ ਜੀ ਮਟਰ, ਕਿਉਂ ਮਟਰ ਵੀ ਥੋੜ੍ਹੇ ਜਿਹੜੇ ਆਪਣੇ ਆਉਂਦੇ ਆ, ਇਹ ਇਹ ਨਾਲ ਹੀ ਪਾ ਦੇਣੇ ਆ, ਇਹਦੇ ਨਾਲ ਹੀ ਹੋ ਜੂਗੇ। ਨਾਲ ਗੋਭੀ ਪਾਤੀ ਜੀ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਜਿਹੜਾ ਸਾਡਾ ਕੱਟ ਸਾਬਤ ਆਲੂ ਰੱਖਿਆ ਹੋਇਆ ਸੀ, ਉਹ ਵੀ ਪਾ ਦੇਣਾ ਹੈ, ਕਿਉਂਕਿ ਬੱਚੇ ਜਿਹੜੇ ਆ ਆਲੂ ਬਹੁਤ ਪਸੰਦ ਕਰਦੇ ਆ। ਤੁਸੀਂ ਚਾਹੋ ਤਾਂ ਤੁਸੀਂ ਪਨੀਰ ਵੀ ਪਾ ਸਕਦੇ ਆ। ਅਤੇ ਪਰ ਮੇਰੇ ਕੋਲ ਸਬਜ਼ੀਆਂ ਬਹੁਤ ਸੋਹਣੀਆਂ ਸੀਗੀਆਂ, ਬਹੁਤ ਵਧੀਆ ਸੀ, ਤਾਜ਼ੀਆਂ ਸੀ, ਫਰੈਸ਼ ਫਰੈਸ਼ ਸਬਜ਼ੀਆਂ ਸੀਗੀਆਂ ਸਾਰੀਆਂ। ਯਕੀਨ ਜਾਣਿਓ ਬਹੁਤ ਹੀ ਜ਼ਿਆਦਾ ਟੇਸਟੀ ਇਹ ਸਾਡਾ ਪੁਲਾਓ ਬਣਿਆ ਸੀਗਾ। ਸਾਰਿਆਂ ਨੇ ਬਹੁਤ ਪਸੰਦ ਕੀਤਾ ਜੀ, ਸਭ ਨੂੰ ਪਸੰਦ ਆਇਆ। ਪ੍ਰਦੀਪ ਨੂੰ, ਪ੍ਰਦੀਪ ਦੇ ਪਾਪਾ ਨੂੰ, ਜਿਹੜੇ ਸਾਡੇ ਘਰ ਆਏ ਹੋਏ ਸੀ ਮਹਿਮਾਨ, ਉਹਨਾਂ ਨੂੰ ਵੀ ਬਹੁਤ ਪਸੰਦ ਆਇਆ। ਇਸ ਤਰ੍ਹਾਂ ਮੈਂ ਜਲਦੀ ਜਲਦੀ ਦੇ ਨਾਲ ਆਲੂ ਵੀ ਕੱਟ ਕੇ ਪਾ ਦਿੱਤਾ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਐਵੇਂ ਇੱਕ ਤੋਂ ਡੇਢ ਮਿੰਟ ਹੀ ਸੋਟੇ ਕਰਨਾ ਥੋੜ੍ਹਾ ਜਿਹਾ ਸਬਜ਼ੀਆਂ ਨੂੰ। ਇਸ ਤੋਂ ਬਾਅਦ ਮੈਂ ਨਾਲ ਪਾ ਦੇਣੀ ਆ ਸ਼ਿਮਲਾ ਮਿਰਚ। ਹੁਣ ਸ਼ਿਮਲਾ ਮਿਰਚ ਨੂੰ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਨਾਲ ਹੀ ਮੈਂ ਪਾ ਦੇਣੇ ਆ ਜੀ ਚਾਵਲ। ਸਾਰੀਆਂ ਚੀਜ਼ਾਂ ਨੂੰ ਫਿਰ ਇਕੱਠਾ ਹੀ ਮਿਕਸ ਕਰਨਾ। ਚਾਵਲ ਦਾ ਤਕਰੀਬਨ ਮੈਂ ਇੱਕ ਗਲਾਸ ਲਿਆ ਸੀਗਾ, ਛੋਟੇ ਵਾਲਾ ਜਿਹੜਾ ਹੁੰਦਾ ਆ, ਕਿਉਂਕਿ ਜਿਹੜੇ ਇਹ ਚਾਵਲ ਹੁੰਦੇ ਨਾ ਬਾਸਮਤੀ ਜਾਂ ਚਾਵਲ ਹੁੰਦੇ ਆ, ਇਹ ਆਪਣੇ ਤੋਂ ਤਿੰਨ ਗੁਣਾ ਜ਼ਿਆਦਾ ਇਹ ਫੁੱਲ ਜਾਂਦੇ ਜਦੋਂ ਆਪਾਂ ਇਹਨਾਂ ਨੂੰ ਬਣਾਉਂਦੇ ਆ। ਅਤੇ ਉਸ ਹਿਸਾਬ ਦੇ ਨਾਲ ਹੀ ਮੈਂ ਇਸ ਚਾਵਲ ਲਏ ਸੀਗੇ। ਆਹ ਦੇਖੋ, ਇਹਨਾਂ ਨੂੰ ਚੰਗੀ ਤਰ੍ਹਾਂ ਮੈਂ ਮਿਕਸ ਕਰ ਲਿਆ ਸਾਰਿਆਂ ਨੂੰ।
ਬਹੁਤ ਵਧੀਆ ਖੁਸ਼ਬੂ ਆ ਰਹੀ ਸੀਗੀ ਸਬਜ਼ੀਆਂ ਦੀ, ਸ਼ਿਮਲਾ ਮਿਰਚ ਦੀ ਅਤੇ ਜਿਹੜੇ ਆਪਾਂ ਮਸਾਲੇ ਪਾਏ ਆ ਇਹਨਾਂ ਮਸਾਲਿਆਂ ਦੀ। ਸਿਰਫ ਇੱਕ ਮਿੰਟ ਵਾਸਤੇ, ਸੋਰੀ, ਇਹ ਸਿਰਫ ਇੱਕ ਗਲਾਸ ਸੀ ਸਾਡਾ ਚੌਲਾਂ ਦਾ ਅਤੇ ਦੋ ਗਲਾਸ ਮੈਂ ਪਾਣੀ ਦੇ ਪਾ ਲਏ। ਆਹ ਲਓ ਜੀ, ਪਾਣੀ ਜਿਹੜਾ ਆ ਇੰਨਾ ਕੁ ਪਾਉਣਾ ਆ ਕਿ ਸਾਰੀਆਂ ਚੀਜ਼ਾਂ ਇਹਦੀਆਂ ਪਾਣੀ ਦੇ ਵਿੱਚ ਇਹ ਸਾਰੀਆਂ ਡੁੱਬ ਜਾਣ। ਬਿਲਕੁਲ ਪਾਣੀ ਦਾ ਅੰਦਾਜ਼ਾ ਸਹੀ ਹੁੰਦਾ ਆ, ਤੁਸੀਂ ਸਹੀ ਤਰੀਕੇ ਨਾਲ ਪਾਣੀ ਪਾਇਓ। ਜੇ ਪਾਣੀ ਵਿੱਚ ਚਾਵਲ ਭਿੰਤੇ ਹੋਏ ਸੀਗੇ, ਉਹ ਪਾਣੀ ਤੁਸੀਂ ਨਿਤਾਰ ਦੇਣਾ ਜੀ, ਸਾਰਾ ਪਾਣੀ ਉਹ ਕੱਢ ਦੇਣਾ ਆ। ਉਸ ਤੋਂ ਬਾਅਦ ਹੀ ਪਾਉਣਾ ਆ ਦੋ ਗਲਾਸ ਚਾਵਲ ਪਾਉਣ ਤੋਂ ਬਾਅਦ ਜੀ। ਦੇਖੋ, ਅਤੇ ਪਾਉਣ ਤੋਂ ਬਾਅਦ ਇੱਕ ਵਾਰੀ ਤੁਸੀਂ ਚਮਚ ਦੇ ਨਾਲ ਇਹਦਾ ਟੇਸਟ ਕਰ ਲੈਣਾ ਆ, ਕਿਉਂਕਿ ਇੱਕ ਚਾਵਲ ਅਜਿਹੀ ਦੂਜੀ ਆ ਡਿਸ਼ ਆ ਜਿਹਦਾ ਬਾਅਦ ਵਿੱਚ ਨਮਕ ਮਿਕਸ ਨਹੀਂ ਹੁੰਦਾ। ਨਮਕ ਜਿਹੜਾ ਆ ਇਹ ਨਾ ਬਿਲਕੁਲ ਪਰਫੈਕਟ ਸੀ ਸਾਡਾ। ਅਤੇ ਇਸ ਤੋਂ ਬਾਅਦ ਜੀ ਜਿਹੜਾ ਇਹ ਨਮਕ ਥੋੜ੍ਹਾ ਜਿਹਾ ਨਾ, ਜਿੰਨਾ ਕੁ ਆਪਾਂ ਨੂੰ ਚਾਹੀਦਾ ਉਹ ਤੋਂ ਥੋੜ੍ਹਾ ਜਿਹਾ ਜ਼ਿਆਦਾ ਹੋਣਾ ਚਾਹੀਦਾ ਆ, ਥੋੜ੍ਹਾ ਟੇਸਟ ਜ਼ਿਆਦਾ ਲੱਗਣਾ ਚਾਹੀਦਾ, ਜਿਸ ਤਰ੍ਹਾਂ ਲੱਗੇ ਜਿਵੇਂ ਨਮਕ ਜ਼ਿਆਦਾ ਆ, ਫਿਰ ਉਹ ਬਾਅਦ ਵਿੱਚ ਬਿਲਕੁਲ ਪਰਫੈਕਟ ਨਮਕ ਹੁੰਦਾ ਆ। ਆਹ ਦੇਖੋ, ਇਹਨੂੰ ਢੱਕ ਕੇ ਪਕਾਇਆ, ਇਹ ਸਾਡੇ ਇਹ ਬੋਇਲ ਹੋਣੇ ਸ਼ੁਰੂ ਹੋ ਗਏ ਆ, ਉਬਾਲਾ ਆ ਗਿਆ ਇੱਕ। ਉਬਾਲਾ ਆਉਣ ਤੋਂ ਬਾਅਦ, ਉਬਾਲਾ ਆਉਣ ਤੋਂ ਪਹਿਲਾਂ ਇਹਨਾਂ ਨੂੰ ਥੋੜ੍ਹਾ ਜਿਹਾ ਢੱਕਣ ਵਿਰਲਾ ਕਰਕੇ ਪਕਾਉਣਾ ਆ। ਉਸ ਤੋਂ ਬਾਅਦ ਜਿੱਦਾਂ ਹੁਣ ਉਬਾਲਾ ਆ ਗਿਆ, ਉਬਾਲਾ ਆਉਣ ਤੋਂ ਬਾਅਦ ਗੈਸ ਦੀ ਫਲੇਮ ਜਿਹੜੀ ਆ ਬਿਲਕੁਲ ਆਪਾਂ ਮੀਡੀਅਮ ਤੋਂ ਵੀ ਹੇਠਾਂ ਕਰ ਦੇਣੀ ਆ, ਲੋ ਕਰ ਦੇਣੀ ਆ। ਅਤੇ ਇਹਨੂੰ ਮੈਂ ਢੱਕਣ ਪੂਰੀ ਤਰ੍ਹਾਂ ਦੇ ਦੇਣਾ ਉੱਪਰ, ਢੱਕਣ ਦੇ ਕੇ ਲੋ ਫਲੇਮ 'ਤੇ ਇਹਨੂੰ ਪਕਾਉਣਾ ਆ, ਕਿਉਂਕਿ ਇਹ ਆਹ ਦੇਖੋ ਲੋ ਫਲੇਮ 'ਤੇ ਪਕਾਇਆ ਇੱਕ ਤੋਂ ਦੋ ਮਿੰਟ। ਉਸ ਤੋਂ ਬਾਅਦ ਇਸ ਤਰ੍ਹਾਂ ਮਿਰਚਾਂ ਰੱਖ ਦੇਣੀਆਂ ਮੈਂ ਕੱਟ ਕੇ। ਮਿਰਚਾਂ ਦਾ ਫਲੇਵਰ ਬਹੁਤ ਸੋਹਣਾ ਆਉਂਦਾ। ਮਿਰਚਾਂ ਇੱਕ ਇੱਕ ਮਿਰਚ ਨੂੰ ਦੋ ਦੋ ਪੀਸਾਂ ਦੇ ਵਿੱਚ ਕੱਟ ਕੇ ਲੰਬਾਈ ਦੇ ਵਿੱਚ ਰੱਖ ਦਿੱਤਾ, ਬਹੁਤ ਸੋਹਣਾ ਫਲੇਵਰ ਆਉਂਦਾ ਆ। ਉਸ ਤੋਂ ਬਾਅਦ ਦੋ ਕੁ ਮਿੰਟ ਹੋਰ ਮੈਂ ਢੱਕ ਕੇ ਪਕਾਇਆ ਮੀਡੀਅਮ ਫਲੇਮ 'ਤੇ, ਅਤੇ ਜਿਹੜਾ ਇਹ ਆਪਣੀ ਫਲੇਮ ਆਪਣੀ ਹੀਟ ਦੇ ਵਿੱਚ ਚਾਵਲ ਚੰਗੀ ਤਰ੍ਹਾਂ ਫੁੱਲ ਜਾਣ, ਦਾਣਾ ਦਾਣਾ ਖਿਲ ਜਾਵੇ ਅਤੇ ਬਣ ਕੇ ਇਹ ਤਿਆਰ ਹੋ ਜਾਣ ਜੀ। ਲਓ ਜੀ, ਵੀ ਜੇ ਵੀਡੀਓ ਨੂੰ ਲਾਈਕ, ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰ ਦਿਓ, ਪਸੰਦ ਆਵੇ ਤਾਂ ਲਾਈਕ ਕਰ ਦਿਓ ਅਤੇ ਸ਼ੇਅਰ ਕਰ ਦਿਓ ਅੱਗੇ ਤੋਂ ਅੱਗੇ, ਅਤੇ ਵੱਧ ਤੋਂ ਵੱਧ ਇਹਨੂੰ ਸਬਸਕ੍ਰਾਈਬ ਕਰੋ ਜਿਹਨਾਂ ਨਹੀਂ ਕੀਤਾ। ਇਸ ਤਰ੍ਹਾਂ ਮੈਂ ਗਰਮ ਕਰਕੇ ਤਵਾ ਨਾ ਇਹਦੇ ਥੱਲੇ ਰੱਖ ਲਿਆ। ਜਦੋਂ ਤਵਾ ਰੱਖਣਾ ਉਦੋਂ ਗੈਸ ਦੀ ਫਲੇਮ ਜਿਹੜੀ ਹਾਈ ਰੱਖਣੀ ਆ, ਅਤੇ ਜਦੋਂ ਤਵਾ ਪੂਰੀ ਤਰ੍ਹਾਂ ਗਰਮ ਹੋ ਜਾਣਾ ਫਿਰ ਗੈਸ ਦੀ ਫਲੇਮ ਨੂੰ ਆਪਾਂ ਮੀਡੀਅਮ 'ਤੇ ਕਰਕੇ ਆ ਦੇਖੋ ਇਸ ਤਰ੍ਹਾਂ ਢੱਕ ਕੇ ਇਹਨੂੰ ਆਪਾਂ ਦੇਣੀ ਆ ਸਟੀਮ ਦੇਣੀ ਆ, ਜਾਂ ਯਾਨੀ ਕਿ ਮੀਡੀਅਮ ਫਲੇਮ 'ਤੇ ਪਕਾਉਣਾ, ਜਾਂ ਇਹਨੂੰ ਕਹਿ ਦਿਓ ਕਿ ਦਮ ਦੇਣਾ ਆ। ਕੋਈ ਤੁਸੀਂ ਪੋਣਾ ਵੀ ਰੱਖ ਸਕਦੇ ਆ ਇਹਦੇ ਵਿੱਚ, ਕੱਪੜਾ ਵੀ ਰੱਖ ਸਕਦੇ ਆ ਢੱਕਣ ਦੇ ਦੁਆਲੇ ਲਪੇਟ ਕੇ। ਪਰ ਇਸੇ ਤਰ੍ਹਾਂ ਹੀ ਸਾਡਾ ਢੱਕਣ ਬਿਲਕੁਲ ਸਹੀ ਸੀ, ਚਾਵਲ ਸਾਡੇ ਬਣ ਕੇ ਤਿਆਰ ਸੀ। ਤਵਾ ਲਾਹ ਦਿੰਦੇ ਆ ਜੀ। ਉਸ ਤੋਂ ਬਾਅਦ ਜੀ ਮੈਂ ਤੁਹਾਨੂੰ ਦਿਖਾਉਂਦੀ ਆ।
ਢੱਕਣ ਚੁੱਕ ਕੇ ਦਿਖਾਉਂਦੀ ਹਾਂ ਕਿੰਨੇ ਵਧੀਆ ਚਾਵਲ ਸਾਡੇ ਬਣ ਕੇ, ਦੇਖੋ ਖਿਲੇ ਖਿਲੇ ਬਿਲਕੁਲ ਦਾਣਾ ਦਾਣਾ ਚਾਵਲ ਸਾਡੇ ਜਿਹੜੇ ਆ, ਵੈਜੀਟੇਬਲ ਰਾਈਸ ਸਾਡਾ ਪੁਲਾਓ ਆ, ਇਹ ਬਣ ਕੇ ਤਿਆਰ ਹੋ ਗਿਆ। ਦੇਖੋ, ਤੁਹਾਨੂੰ ਮੈਂ ਦਿਖਾ ਰਹੀ ਹਾਂ। ਗਰਮਾ ਗਰਮ ਖੁਸ਼ਬੂ ਸਾਰੇ ਘਰ ਦੇ ਵਿੱਚ ਆ ਰਹੀ ਸੀਗੀ, ਕਿਉਂਕਿ ਇਹਦੇ ਵਿੱਚ ਆਪਾਂ ਖੁੱਲ੍ਹੇ ਦਿਲ ਦੇ ਨਾਲ ਸਬਜ਼ੀਆਂ ਪਾਈਆਂ ਅਤੇ ਅੱਗੇ ਸਬਜ਼ੀਆਂ ਹੁਣ ਆ ਰਹੀਆਂ ਜੀ, ਸਰਦੀਆਂ ਦਾ ਮੌਸਮ ਸ਼ੁਰੂ ਹੋ ਰਿਹਾ ਅਤੇ ਸਬਜ਼ੀਆਂ ਵੱਧ ਤੋਂ ਵੱਧ ਪਾ ਕੇ ਚਾਵਲ ਇਸ ਤਰ੍ਹਾਂ ਤੁਸੀਂ ਬਣਾ ਸਕਦੇ ਆ, ਹਰ ਕੋਈ ਪਸੰਦ ਕਰਦਾ ਆ। ਅਤੇ ਹੁਣ ਮੈਂ ਕਰਨ ਲੱਗੀ ਹਾਂ ਜੀ ਸਰਵ। ਜੇਕਰ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਤਾਂ ਸਬਸਕ੍ਰਾਈਬ ਕਰ ਦਿਓ, ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ ਅਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹਨਾਂ ਦਾ ਵੀ ਧੰਨਵਾਦ। ਵਾਹਿਗੁਰੂ ਦਾ ਨਾਮ ਲੈ ਕੇ ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਅਤੇ ਕਮੈਂਟ ਜ਼ਰੂਰ ਕਰਿਓ ਜੀ ਕਿਹੋ ਜਿਹੀ ਲੱਗੀ ਤੁਹਾਨੂੰ ਰੈਸਪੀ। ਲਓ ਜੀ, ਮੈਂ ਲੱਗੀ ਹਾਂ ਸਰਵ ਕਰਨ। ਦੇਖੋ ਜੀ, ਵਾਓ, ਆਹ ਜਿਹੜੀ ਹੈ ਨਾ ਸਟੀਮ ਨਿਕਲ ਰਹੀ ਸੀ ਚਾਵਲਾਂ ਵਿੱਚੋਂ, ਸਾਰੇ ਘਰ 'ਚ ਖੁਸ਼ਬੂ ਫੈਲਾ ਰਹੀ ਸੀ ਇਹ ਇਹ ਭਾਫ ਜਿਹੜੀ ਸੀ। ਅਤੇ ਖਾਣ ਨੂੰ ਬਹੁਤ ਟੇਸਟੀ, ਕੋਈ ਵੀ ਚੀਜ਼ ਦੀ ਨਾਲ ਜ਼ਰੂਰਤ ਨਹੀਂ, ਚਾਹੋ ਤੁਸੀਂ ਰਾਇਤਾ ਵੀ ਬਣਾ ਲਾ ਬਣਾ ਸਕਦੇ ਆ, ਦਹੀਂ ਸਿੰਪਲ ਦਹੀਂ ਲੈ ਸਕਦੇ ਆ। ਥੋੜ੍ਹਾ ਜਿਹਾ ਮੇਰੇ ਕੋਲ ਧਨੀਆ ਪਿਆ ਸੀ, ਮੈਂ ਧਨੀਏ ਦੇ ਨਾਲ ਇਹ ਗਾਰਨਿਸ਼ ਕਰ ਰਹੀ ਹਾਂ। ਇਹਨਾਂ ਦੀ ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ, ਤੁਸੀਂ ਇਸੇ ਤਰ੍ਹਾਂ ਹੀ ਖਾਓ, ਦਹੀਂ ਦੇ ਨਾਲ ਖਾਓ ਜਾਂ ਚਾਹ ਦੇ ਨਾਲ ਖਾਓ, ਚਾਹ ਦੇ ਨਾਲ ਬੜੇ ਸਵਾਦ ਲੱਗਦੇ ਆ ਇਹ ਵੈਜੀਟੇਬਲ ਪੁਲਾਓ। ਵਾਓ, ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਅਤੇ ਮੈਂ ਹਜੇ ਸਰਵ ਕਰ ਰਹੀ ਸੀ ਜਾਨੂੰ ਸਾਡੇ ਜਿਹੜੇ ਗੈਸਟ ਸੀ ਉਹ ਆ ਗਏ ਸੀ। ਮੈਂ ਟੇਸਟ ਕਰ ਰਹੀ ਸੀ ਅਤੇ ਤੁਹਾਨੂੰ ਮੈਂ ਟੇਸਟ ਕਰਕੇ ਦੇਖੇ ਨਾ ਚਾਵਲ, ਤੁਹਾਨੂੰ ਮੈਂ ਦੱਸ ਰਹੀ ਹਾਂ ਕਿ ਬਹੁਤ ਹੀ ਟੇਸਟੀ ਬਣੇ ਸੀ। ਅਤੇ ਨਾਲ ਹੀ ਜਿਹੜੇ ਮੇਰੀ ਦੂਸਰੀ ਡਿਸ਼ ਸੀ, ਮੈਂ ਉਹਦੇ ਵਿੱਚ ਵੀ ਫਿਰ ਚਾਵਲ ਨਾਲ ਹੀ ਪਾਉਣੇ ਸ਼ੁਰੂ ਕਰ ਦਿੱਤੇ, ਕਿਉਂਕਿ ਖੁਸ਼ਬੂ ਜਿਹੜੀ ਸੀ ਸਾਰੇ ਪੁੱਛ ਰਹੇ ਸੀਗੇ ਕਿ ਕੀ ਬਣਾ ਰਹੇ ਹੋ, ਕੀ ਕਿੰਨੀ ਵਧੀਆ ਖੁਸ਼ਬੂ ਆ ਰਹੀ ਆ। ਦੋ ਪਲੇਟਾਂ ਦੇ ਵਿੱਚ ਸਰਵ ਕੀਤੇ, ਬਹੁਤ ਵਧੀਆ ਸਾਡਾ ਸਰਿਆ, ਬਰਕਤ ਪਈ। ਵਾਹਿਗੁਰੂ ਦਾ ਨਾਮ ਲੈ ਕੇ ਚੀਜ਼ ਬਣਾਈ ਸੀ ਅਤੇ ਸਾਰਿਆਂ ਨੂੰ ਪਸੰਦ ਆਈ, ਇੰਨੀ ਖੁਸ਼ੀ ਬਹੁਤ ਆ ਮੇਰੇ ਵਾਸਤੇ। ਅਤੇ ਤੁਸੀਂ ਜੀ ਜ਼ਰੂਰ ਬਣਾਇਓ, ਕੁੱਕਰ ਨੂੰ ਰਹਿਣ ਦਿਓ, ਕੁੱਕਰ 'ਚ ਨਾ ਬਣਾਇਓ ਜੀ। ਇਸ ਤਰ੍ਹਾਂ ਤੁਸੀਂ ਪੈਨ ਵਿੱਚ, ਖੁੱਲ੍ਹੇ ਮੂੰਹ ਵਾਲੇ ਬਰਤਨ 'ਚ, ਕਿਸੇ 'ਚ ਵੀ ਢੱਕਣ ਵਾਲੇ 'ਚ ਬਣਾ ਲਓ ਅਤੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ ਅਤੇ ਇਸ ਤਰ੍ਹਾਂ ਖਾਓ। ਓਕੇ ਜੀ, ਆਪਣਾ ਖਿਆਲ ਰੱਖਣਾ, ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਮਿਲਦੇ ਆ ਨੈਕਸਟ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਜੀ।